ਸੋਸ਼ਲ ਮੀਡੀਆ ਤੇ ਉਹ ਉੱਤੇ ਤੁਸੀਂ ਇੱਕ ਵੀਡੀਓ ਬਹੁਤ ਵਾਇਰਲ ਹੁੰਦੀ ਵੇਖੀ ਹੋਊਗੀ, ਜਿਸ ਦੀ ਵੀਡੀਓ ਦੇ ਵਿੱਚ ਇੱਕ ਮੀਆਂ ਤੇ ਬੀਬੀ ਦਾ ਦੋਨਾਂ ਦਾ ਰੌਲਾ ਚੱਲ ਰਿਹਾ ਵੀ ਘਰ ਵਾਲਾ ਇਲਜ਼ਾਮ ਲਾਉਂਦਾ ਪਿਆ ਵੀ ਮੇਰੀ ਘਰ ਵਾਲੀ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਹੈ, ਮੇਰੇ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਹੈ, ਤੇ ਘਰ ਵਾਲੀ ਕਹਿ ਰਹੀ ਹੈ ਵੀ ਮੇਰਾ ਘਰ ਵਾਲਾ ਕਿਸੇ ਨਾਲ ਉਹਦੇ ਨਜਾਇਜ਼ ਸੰਬੰਧ ਨੇ, ਉਹ ਵੀ ਮੈਨੂੰ ਜਿਹੜਾ ਇਲਜ਼ਾਮ ਮੇਰੇ ਤੇ ਲਾ ਰਿਹਾ ਉਹ ਸਭ ਝੂਠ ਨੇ, ਤੇ ਮੈਂ ਆਪਣੇ ਸੱਸ ਸਹੁਰੇ ਨੂੰ ਬਹੁਤ ਪਿਆਰ ਨਾਲ ਰੱਖਦੀ ਹਾਂ, ਪਰ ਮੇਰੀ ਜਿਹੜੀ ਸੱਸ ਆ ਉਹ ਮੇਰੇ ਘਰ ਵਾਲੇ ਨੂੰ ਉਂਗਲਾਂ ਲਾਉਂਦੀ ਆ। ਅੱਜ ਉਹਨਾਂ ਦੋਵਾਂ ਦੀਆਂ ਵੀਡੀਓ ਤੁਸੀਂ ਲੋਕਾਂ ਨੇ ਵੇਖੀਆਂ ਹੋਣਗੀਆਂ। ਅੱਜ ਉਹਨਾਂ ਨੂੰ ਦੋਨਾਂ ਨੂੰ ਕੈਮਰੇ ਮੂਹਰੇ ਲੈ ਕੇ ਆਏ ਹੋਏ ਆ, ਇਹਨਾਂ ਨਾਲ ਦੋਨਾਂ ਨਾਲ ਗੱਲਬਾਤ ਕਰਾਂਗੇ ਵੀ ਸਾਰਾ ਮਸਲਾ ਕੀ ਹੈ, ਗੱਲਬਾਤ ਕੀ ਆ। ਹਾਂਜੀ, ਕੀ ਹਾਲ ਚਾਲ ਹੈ ਜੀ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਤੇ
ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਹਾਂ ਹੁਣ ਤੁਸੀਂ ਕੈਮਰੇ ਮੂਹਰੇ ਆਏ ਹੋ, ਹੁਣ ਇੱਕ ਦੂਜੇ ਦੇ ਮੂੰਹ ਤੇ ਹੋ ਤੁਸੀਂ, ਹੁਣ ਦੱਸੋ ਵੀ ਹੁਣ ਤੁਹਾਡੇ 'ਚ ਕਿਹੜਾ ਕਿਹੜਾ ਕਸੂਰ ਹੈ ਜਿਹੜਾ ਤੇਰਾ ਘਰ ਵਾਲਾ ਤੇਰੇ ਤੇ ਇਲਜ਼ਾਮ ਲਾ ਰਿਹਾ ਵੀ ਤੂੰ ਨੀਂਦ ਦੀਆਂ ਗੋਲੀਆਂ ਪਾਉਣੀਆਂ, ਇਹ ਸੱਚ ਹੈ ਗੱਲ ਕਿ ਝੂਠ ਗੱਲ ਆ?
ਵੀਰੇ ਬਿਲਕੁਲ ਝੂਠ ਆ, ਤੁਹਾਡੇ ਸਾਹਮਣੇ ਹੀ ਆ ਹੁਣ ਇਹ। ਹੁਣ ਤੁਸੀਂ ਇਹਨੂੰ ਮੇਰੇ ਮੂੰਹ ਤੇ ਪੁੱਛੋ ਵੀ ਕੌਣ ਸੱਚਾ ਤੇ ਕੌਣ ਝੂਠਾ ਹਨਾ, ਤੁਹਾਨੂੰ ਪਤਾ ਲੱਗ ਜੂਗਾ।
ਹੂੰ
ਬਾਕੀ ਵੀਰੇ ਇਹਨੇ ਗ- ਦੇਖ ਲਓ ਤੁਹਾਡੇ ਸਾਹਮਣੇ ਕਿਹਾ ਵੀ ਮੈਂ ਗੋਲੀਆਂ ਪਾਉਣੀ ਆ। ਗੋਲੀਆਂ ਪਾਉਣ ਵਾਲੀ ਗੱਲ ਕੋਈ ਸਬੂਤ ਹੈਗਾ ਇਹਨਾਂ ਦੇ ਕੋਲੇ ਵੀ ਮੈਂ ਗੋਲੀਆਂ ਪਾਉਣੀ ਆ?
ਹੂੰ ਹਾਂਜੀ।
ਬਈ ਯਾਰ ਮੈਂ ਹੀ ਗਲਤ ਐ, ਸਹੀ ਆ ਫਿਰ। ਇਹ ਗੋਲੀਆਂ ਪਾਉਂਦੀ ਸੀ ਤਾਂ ਵੀ ਮੈਂ ਤਾਂ ਹੀ ਕਿਹਾ ਅੱਗੇ ਭਾਈ, ਹੋਰ ਕੁਛ ਨਹੀਂ ਕਿਹਾ ਮੈਂ ਵੀਡੀਓ 'ਚ ਬਈ।
ਹੂੰ
ਇਹ ਕਰਦੀ ਸੀ ਇਹ ਕੰਮ ਵੀ ਮੈਂ ਤਾਂ ਕੀਤਾ।
ਹੂੰ
ਮੋਹਰਿਆਂ ਵੇਦੀ ਕੀ ਕਰਦੀ ਸੀ ਇਹਨੂੰ ਪੁੱਛ।
ਹੂੰ ਹਾਂਜੀ।
ਮੋਹਰਿਆਂ ਵਿੱਚ ਦੀ ਬਈ ਇਹਨਾਂ ਨੇ ਆਪ ਹੀ ਮੋਹਰਾ ਵੀ ਕਿਹੜਾ ਉਹ ਜਿਵੇਂ ਆਪਾਂ ਘਰਾਂ ਦੇ ਵਿੱਚ ਹਨਾ ਕੰਧ ਸਾਂਝੀ ਹੁੰਦੀ ਆ, ਆਪਾਂ ਇੱਕ ਇੱਟ ਕੱਢ ਲੈਂਦੇ ਆ ਉਸ ਕੰਧ ਦੇ ਵਿੱਚੋਂ, ਤੇ ਉਵੇਂ ਕਾ ਸਾਡੇ ਕੰਧ ਦੇ ਵਿੱਚੋਂ ਇੱਕ ਇੱਟ ਨਿਕਲੀ ਹੋਈ ਆ, ਤੇ ਇਹ ਮੈਨੂੰ ਆਪ ਹੀ ਇਹਨੇ ਆਖਿਆ ਸੀ ਵੀ ਉਹਨੂੰ ਚਾਹ ਪਾਣੀ ਫੜਾ ਦਿਆ ਕਰ।
ਹੂੰ ਹੂੰ
ਉਹ ਕਈ ਵਾਰੀ ਮੈਨੂੰ ਕਮਰੇ ਵਿੱਚ ਦੀ ਆਵਾਜ਼ ਮਾਰ ਦਿੰਦਾ ਤੇ ਮੈਂ ਉਹਨੂੰ ਮੋਹਰੇ ਥਾਣੀ ਦੇ ਉਹਦੀ ਗੱਲ ਸੁਣ ਲੈਂਦੀ, ਤੇ ਫਿਰ ਇਹਦੇ ਵਿੱਚ ਕਿੱਡੀ ਕੁ ਗੱਲ ਸੀ ਵੀ
ਹੂੰ
ਤੇ ਬਾਹਰ ਹੈਗਾ, ਬਾਹਰ ਉੱਤੋਂ ਦੀ ਆ ਜਾਂਦਾ ਉਹ, ਤੂੰ ਜਾ ਵੜਦੀ।
ਇਹਦਾ ਮਤਲਬ ਮੈਂ ਉਹਨੂੰ
ਮੋਹਰੇ ਵੇਦੀ ਕੀ ਸੀ, ਹੱਥ ਫੜਦੇ ਸੀ ਇੱਕ ਦੂਜੇ ਦੇ, ਕੀ ਕਰਦੇ ਸੀ ਮੋਹਰੇ ਵੇਦੀ?
ਹੂੰ
ਇਹੋ ਜਿਹੀ ਕੋਈ ਗੱਲ ਨਹੀਂ ਬਈ, ਕੋਈ ਹੱਥ ਨਹੀਂ ਫੜਦੇ ਸੀ ਅਸੀਂ ਇੱਕ ਦੂਜੇ ਦਾ, ਇਹੋ ਜਿਹਾ ਕੁਛ ਨਹੀਂ ਸੀਗਾ। ਇਹਨਾਂ ਨੇ ਨਜਾਇਜ਼ ਗੱਲਾਂ ਬਣਾਈਆਂ। ਇਹਨੂੰ ਐਂ ਪੁੱਛੋ ਵੀ ਪਹਿਲਾਂ ਇਹਨੇ ਆਪ, ਤੂੰ ਆਪ ਆਖਿਆ ਸੀ ਵੀ ਤੂੰ ਉਹਨੂੰ ਚਾਹ ਪਾਣੀ ਬਣਾ ਦਿਆ ਕਰ, ਕੋਈ ਰੋਟੀ ਪਾਣੀ ਦੇ ਦਿਆ ਕਰ, ਕੋਈ ਗੱਲ ਨਹੀਂ ਜਵਾਕ ਹੈਗਾ।
ਇਹ ਗੱਲ ਕਹੀ ਸੀ ਤੂੰ?
ਬਈ ਯਾਰ ਮੈਂ ਕਹੀ ਸੀ, ਮੈਨੂੰ ਐਂ ਤਾਂ ਨਹੀਂ ਕਹੀ ਮੇਰਾ ਘਰ ਉਜਾੜ ਕੇ ਜਾਈ ਤੂੰ, ਐਂ ਤਾਂ ਨਹੀਂ ਮੈਂ ਕਿਹਾ ਤੂੰ ਸਮਝਣਾ ਸੀ, ਤੂੰ ਸੋਚਣਾ ਸੀ ਮੇਰੇ ਬਾਰੇ।
ਹੂੰ
ਮੈਂ ਬਈ ਸੋਚਿਆ ਹੀ ਸੀਗਾ, ਠੀਕ ਆ, ਇਹਦੇ ਕਹੇ ਤੇ ਮੈਂ ਉਹਨੂੰ ਰੋਟੀ ਪਾਣੀ ਦਿੰਦੀ ਸੀ। ਨਹੀਂ ਮੈਨੂੰ ਕੀ ਲੋੜ ਸੀ, ਸਾਰਾ ਸਾਰਾ ਦਿਨ ਮੈਂ ਤਾਂ ਕੰਮ ਨਿਬੇੜ ਕੇ ਮੌਜ ਨਾਲ ਪੈ ਜਾ ਕਰਦੀ।
ਇਹਨਾਂ ਨੇ ਕਿਹਾ।
ਇਹਨਾਂ ਨੇ ਆਪਦੀ ਆਪ ਉਹਨੂੰ ਗਜਾਇਆ ਸੀ। ਜੇ ਇਹ ਕਹਿੰਦੇ ਵੀ ਭਾਈ ਤੂੰ ਰੋਟੀ ਪਾਣੀ ਨਾ ਦਿਆ ਕਰ, ਮੈਨੂੰ ਕੀ ਲੋੜ ਸੀਗੀ, ਮੈਂ ਨਾ ਫੜਾਇਆ ਕਰਦੀ ਰੋਟੀ ਪਾਣੀ, ਮੈਂ ਆਪਦਾ ਮੌਜ ਨਾਲ ਕੰਮ ਨਿਬੇੜ ਕੇ ਪੈ ਜਾ ਕਰਦੀ।
ਹੂੰ ਹੂੰ
ਮੈਨੂੰ ਸਾਰਾ ਦਿਨ ਉਹ ਕਮਲ ਕੁੱਤੇ ਲਾਈ ਰੱਖਦਾ ਸੀ, ਕਦੇ ਚਾਹ ਬਣਾ ਦੇ ਭਾਬੀ, ਕਦੇ ਕੁਛ ਕਰਦੇ, ਮੈਂ ਇਹਨਾਂ ਦੇ ਮੂੰਹ ਨੂੰ ਕਰਦੀ ਸੀ, ਮੇਰਾ ਉਹ ਕੀ ਲੱਗਦਾ ਸੀਗਾ।
ਹੂੰ ਹੂੰ ਹੂੰ
ਤੇ ਇਹਨਾਂ ਨੇ ਹੁਣ ਨਜਾਇਜ਼ ਜਿਹੜੀ ਹੈਗੀ ਆ ਗੱਲ ਬਣਾ ਲਈ। ਆਪਦੀ ਆਪੇ ਮੈਨੂੰ ਕਹਿੰਦਾ ਸੀ, ਇਹਦੇ ਕਹੇ ਤੇ ਮੈਂ ਉਹਨੂੰ ਰੋਟੀ ਪਾਣੀ ਦਿੰਦੀ ਸੀ।
ਹੂੰ
ਉਹਦੇ ਮੇਰੀ ਸੱਸ ਨੇ ਮੌਕੇ ਤੇ ਆ ਕੇ ਦੇਖ ਲਿਆ, ਠੀਕ ਆ, ਉਹਨੇ ਨਜਾਇਜ਼ ਗੱਲਾਂ ਬਣਾਈਆਂ, ਇਹਨੇ ਮੈਨੂੰ ਕੁੱਟਿਆ, ਤੇ ਰਿਸ਼ਤੇਦਾਰ ਇਹੋ ਜਿਹੇ ਇਹਨਾਂ ਦੇ ਗੰਦੇ ਹੈਗੇ, ਠੀਕ ਆ, ਉਹਨਾਂ ਨੂੰ ਸੱਦ ਕੇ ਇਹਨੇ ਉਹਨਾਂ ਨੇ ਸਾਡੀ ਵੀਡੀਓ ਬਣਾ ਕੇ ਨੈੱਟ ਤੇ ਚਾੜਤੀ।
ਹੂੰ ਹੂੰ
ਹੁਣ ਮੇਰੀ ਤਾਂ ਚਾਰ ਚੁਫੇਰੇ ਇਹਨਾਂ ਨੇ ਬੇਇੱਜ਼ਤੀ ਕਰਾਤੀ, ਠੀਕ ਆ।
ਹੂੰ
ਮੁੰਡਾ ਇਹ ਰੱਖਣ ਨੂੰ ਚਾਹੁੰਦਾ, ਵਿਆਹ ਦੂਜਾ ਕਰਾਉਣਾ ਚਾਹੁੰਦਾ, ਠੀਕ ਆ, ਮੈਂ ਉਹ ਹੋਣ ਨਹੀਂ ਦਿੰਦੀ।
ਹੂੰ
ਬਈ ਯਾਰ ਮੇਰੀ ਗੱਲ ਸੁਣ, ਨੀਂਦ ਨਾਲ ਗੋਲੀਆਂ ਇਹ ਪਾਉਂਦੀ ਸੀ ਮੇਰੇ ਮਾਂ ਪਿਓ ਨੂੰ, ਫੋਨਾਂ ਤੇ ਇਹ ਕਰਦੀ ਚੋਰੀਆਂ ਗੱਲਾਂ, ਹਜੇ ਸਾਨੂੰ ਕਹਿੰਦੀ ਗਲਤ ਆ ਤੁਸੀਂ।
ਹੂੰ ਹੂੰ। ਤੇਰੇ ਕੋਲ ਕੀ ਪ੍ਰੂਫ ਆ ਵੀ ਤੇ ਇਹ ਗੱਲ ਕਰਦੇ?
ਪ੍ਰੂਫ ਬਈ ਮੇਰੇ ਕੋਲ ਫੋਨ ਸੀ, ਮੈਂ ਲੈਟਰਿੰਗ ਸੈੱਟ ਬੈਠਾ ਵੜਿਆ ਵੀ ਗੁੱਸੇ ਬਈ ਸੀ ਨਾ, ਰਿਕਾਰਡਿੰਗਾਂ ਸੀ ਨਾ ਮੇਰੇ ਕੋਲ ਬਈ, ਗੁੱਸੇ 'ਚ ਬਸ ਫੋਨ ਸੈੱਟ ਬੈਠਾ ਬਈ ਮੈਂ ਲੈਟਰਿੰਗ 'ਚ, ਗੋਲੀਆਂ ਵੀ ਸੀ।
ਤੂੰ ਉਦੋਂ ਕਹਿੰਦਾ ਸੀ ਰਿਕਾਰਡਿੰਗਾਂ ਮੇਰੇ ਕੋਲ ਪਈਆਂ, ਹੁਣ ਸੁਣਾ ਰਿਕਾਰਡਿੰਗਾਂ। ਹੂੰ ਹੂੰ।
ਗੁੱਸਾ ਗੁੱਸਾ ਕਾਹਦਾ ਸੀ ਵੀਰੇ ਨੂੰ ਐਂ ਪੁੱਛੋ, ਜੇ ਸੱਚਾ ਸੀ ਕਾਹਦਾ ਗੁੱਸਾ ਸੀ ਫਿਰ ਲੋਕਾਂ ਦੇ ਸਾਹਮਣੇ ਜਦੋਂ ਇਹਨਾਂ ਨੇ ਮੈਨੂੰ ਜਲੀਲ ਕਰਤਾ ਵੀਡੀਓ ਬਣਾ ਕੇ।
ਗੁੱਸਾ ਆਇਆ ਸੀ ਤੂੰ, ਉਹ ਅਗਲਾ ਘਰੋਂ ਹੱਥ ਫੜ ਕੇ ਲੈ ਕੇ ਗਿਆ ਤੇਰਾ
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਤੂੰ ਘਰੋਂ ਕਿਉਂ ਕੱਢਿਆ ਇਹਨੂੰ?
ਘਰੋਂ ਬਈ, ਉਹ ਅਗਲਾ ਘਰੋਂ ਫੜ ਕੇ ਹੱਥ ਲੈ ਕੇ ਗਿਆ ਮੰਜੇ ਤੋਂ ਉਠਾ ਕੇ ਉਹਨੂੰ।
ਇਹ ਆਪਣਾ ਸਾਰਾ ਪਰਿਵਾਰ ਛੱਡ ਕੇ ਆਈ ਹੈ, ਤੂੰ ਇਹਨੂੰ ਘਰੋਂ ਕੱਢੀ ਜਾਂਦਾ ਲੋਕਾਂ ਮੂਹਰੇ ਇਹਦਾ ਸ਼ੋਸ਼ਣ ਇੱਕ ਹਿਸਾਬ ਦਾ, ਤੂੰ ਇਹਦਾ ਵੀਡੀਓ ਬਣਾ ਕੇ ਇਹਦੀ ਬੇਇੱਜ਼ਤੀ ਕੀਤੀ ਹੈ, ਤੈਨੂੰ ਇਹ ਪਤਾ?
ਇਹ ਬੇਇੱਜ਼ਤੀ ਨੇ ਸਾਡੀ ਕੀਤੀ, ਅਸੀਂ ਕੀ ਕੀਤੀ ਇਹਦੀ?
ਹੂੰ
ਇਹਨੇ ਸਾਡੀ ਕੀਤੀ ਹੈ ਬੇਇੱਜ਼ਤੀ ਬਈ।
ਮੈਂ ਕੀ ਬੇਇੱਜ਼ਤੀ ਕੀਤੀ ਮੈਨੂੰ ਐਂ ਦੱਸੋ। ਇਹਨਾਂ ਨੇ ਵੀਡੀਓ ਬਣਾਤੀ, ਇਹ ਕਹਿੰਦਾ ਵੀ ਉਹ ਇਹਦਾ ਹੱਥ ਫੜ ਕੇ ਲੈ ਕੇ ਗਿਆ, ਹੱਥ ਫੜ ਕੇ ਜਾਂਦੀ ਆ। ਮੈਂ ਉਹਦਾ ਹੱਥ ਫੜ ਕੇ ਨਹੀਂ ਗਈ, ਇਹਨਾਂ ਨੇ ਮੈਨੂੰ ਧੱਕੇ ਮਾਰ ਮਾਰ ਕੇ ਕੱਢਿਆ ਘਰੋਂ।
ਹੂੰ
ਸਬੂਤ ਮੇਰੇ ਕੋਲ ਸਾਰੇ ਪਏ ਆ ਬਈ।
ਜੇ ਸਬੂਤ ਪਏ ਆ ਸਬੂਤ ਦਿਖਾਓ, ਕਿੱਥੇ ਆ, ਕਿੱਥੇ ਆ ਸਬੂਤ ਦਿਖਾ।
ਚੱਲ ਸਰਪੰਚ, ਸਰਪੰਚਾਂ ਮੈਂਬਰਾਂ ਕੋਲ ਚੱਲ ਚੱਲੇ ਜੇ ਪੁੱਛ
ਹੂੰ।
ਤੂੰ ਚੱਲ ਜਿਹਦੇ ਕੋਲੇ ਜਾਣਾ, ਤੂੰ ਰਿਕਾਰਡਿੰਗਾਂ
ਨੂੰ।
ਨਹੀਂ, ਸਰਪੰਚ ਤੇ ਤੁਹਾਡੇ ਘਰੇ ਆਉਂਦੇ ਰਹੇ ਆ ਉਹ, ਤੁਹਾਡੇ ਘਰੇ ਬਹਿੰਦੇ ਰਹੇ
ਸੁਣਾ ਜਿਹੜੀਆਂ ਤੂੰ ਰਿਕਾਰਡਿੰਗਾਂ ਕਹਿਣਾ।
ਸਰਪੰਚਾਂ ਕੋਲ ਬਈ ਇਹਦਾ ਮਾਂ ਪਿਓ ਵੀ ਜਾਂਦਾ ਰਿਹਾ ਪੰਚਾਇਤਾਂ 'ਚ, ਪੁੱਛ ਨੂੰ ਨਹੀਂ ਜਾਂਦਾ ਸੀ ਤਾਂ ਇੱਕ ਵਾਰੀ ਪੁੱਛ ਨੂੰ ਦੱਸ ਨਹੀਂ ਜਾਂਦਾ
ਆ ਉਹ? ਹੂੰ ਹੂੰ।
ਨਹੀਂ ਬਈ ਇਹੋ ਜਿਹੀ ਕੋਈ ਗੱਲ ਨਹੀਂ, ਪੰਚਾਇਤਾਂ
ਸੀ।
ਹੁਣ ਤੂੰ ਕਿੱਥੇ ਰਹਿ ਰਹੀ ਹੈ?
ਪੰਚੂਤਾਂ ਵਾਲੀ ਮੈਂ ਆਪਦੇ ਪੇਕੇ ਘਰੇ ਰਹਿੰਦੀ।
ਇਹਨੇ ਫੋਨ ਲਾਇਆ ਤੈਨੂੰ ਵੀ ਤੂੰ ਕਿੱਥੇ ਆ ਕਿੱਥੇ ਨਹੀਂ?
ਨਹੀਂ ਜੀ, ਇਹਨੇ ਇੱਕ ਵਾਰੀ ਵੀ ਫੋਨ, ਇਹਨੂੰ ਤਾਂ ਐ ਸੀਗਾ ਵੀ ਉਹਦੇ ਨਾਲ ਰਹਿਣ ਲੱਗ ਗਈ ਇਹ।
ਮੈਨੂੰ ਕੀ ਲੋੜ ਆ ਯਾਰ ਬਈ ਯਾਰ, ਮੈਨੂੰ ਕੀ ਲੋੜ ਆ?
ਹੂੰ
ਹੋਰ ਇਹਦੇ ਘਰਾਂ ਵਾਲਾ, ਮੈਂ ਨਹੀਂ ਇਹਦੇ ਘਰਾਂ ਵਾਲਾ ਤਾਂ।
ਹੂੰ।
ਹੁਣ ਤਾਂ ਮੇਰੇ ਚਾਚੇ ਦਾ ਮੁੰਡਾ ਉਹ ਆ, ਉਹੀ ਸਾਂਭੇ ਨੂੰ।
ਤੈਨੂੰ ਕੀ ਲੱਗਦਾ ਵੀ ਜਿਹੜਾ ਇਹਦਾ ਤੁਹਾਡੇ ਘਰੇ ਮੁੰਡਾ ਆਉਂਦਾ ਹੁੰਦਾ ਸੀ, ਇਹਨਾਂ ਨੇ ਚਮਲਾਇਆ ਸੀ ਉਹਨਾਂ ਨੂੰ, ਇਹਨਾਂ ਨੇ ਗਜਾਇਆ ਸੀਗਾ ਵੀ ਇਹ ਜਾਣ ਕੇ ਇੱਕ ਪਲਾਨ ਬਣਾਇਆ ਸੀ ਇਹਨਾਂ ਨੇ?
ਇਹਨਾਂ ਨੇ ਹੀ ਗਜਾਇਆ ਸੀ। ਹੋ ਸਕਦਾ ਬਈ ਇਹਨਾਂ ਦੀ ਕੋਈ ਸ਼ਰਾਰਤੀ ਹੋਵੇ। ਨਹੀਂ ਉਹ ਮੁੰਡਾ ਮੈਨੂੰ ਆਏ ਨਾ ਕਹਿੰਦਾ, ਕਿਉਂਕਿ ਉਹਨੇ ਮੈਨੂੰ ਆਏ ਨਹੀਂ ਕਹਿਣਾ ਸੀ, ਉਹਨੇ ਮਿੰਟ 'ਚ ਦੀ ਹੱਥ ਕੱਢ ਲਿਆ ਵੀ ਆ ਜਾ।
ਕਿਉਂ, ਤੈਨੂੰ ਕਿਉਂ ਕਿਉਂ ਲੱਗਦਾ?
ਕੀ ਪਤਾ ਇਹਨਾਂ ਦੀ ਕੋਈ ਚਾਲ ਹੋਵੇ ਮੈਨੂੰ ਘਰੋਂ ਕੱਢਣ ਦੀ।
ਹੂੰ ਹੂੰ।
ਹੁਣ ਇਹਨਾਂ ਦੇ ਚਿੱਤ 'ਚ ਵੀ ਮੁੰਡਾ ਛੱਡ ਜਿਓ, ਮੁੰਡਾ ਤਾਂ ਨਹੀਂ ਮੈਂ ਰਹਿਣ ਦਿੰਦੀ।
ਤੇ ਫਿਰ ਤੂੰ ਕਾਹਤੋਂ ਤੁਰ ਕੇ ਗਈ, ਤੂੰ ਕਾਹਤੋਂ ਤੁਰ ਕੇ ਗਈ ਨਾਲ?
ਬਈ ਜਦੋਂ ਇਹਨੇ ਮੈਨੂੰ ਮੇਰੇ ਇਹਨੇ ਜੁੰਡੇ ਪੱਟੇ, ਠੀਕ ਆ, ਮੇਰੇ ਦਿਮਾਗ ਤੇ ਬੋਝ ਪਿਆ ਹੋਇਆ ਸੀਗਾ, ਮੈਨੂੰ
ਹਾਂ ਪੁੱਛ,
ਹੂੰ
ਟੈਨਸ਼ਨ ਇੰਨੀ ਹੋਈ ਪਈ ਸੀ, ਮੈਨੂੰ ਕੁਛ ਸਮਝ ਨਹੀਂ ਆਉਂਦਾ ਸੀ ਵੀ ਮੈਂ ਕੀ ਕਰਾਂ।
ਬੋਝ ਤਾਂ ਵੀ ਸਾਡੇ ਪਿਆ ਵੀ ਆ, ਦਿਮਾਗ ਦਾ ਸਾਡਾ ਹਿੱਲਿਆ ਵੀ ਆ, ਇਹਦਾ ਨਹੀਂ ਹਿੱਲਿਆ ਵੀ।
ਹੂੰ
ਇੱਕ ਦਿਨ ਪਹਿਲਾਂ ਇਹਨੇ ਮੈਨੂੰ ਇੰਨਾ ਕੁੱਟਿਆ, ਠੀਕ ਆ ਬਈ, ਤੇ ਉਸ ਟਾਈਮ ਮੈਂ ਮੈਂਟਲੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ, ਮੇਰਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਸੀਗਾ।
ਬਈ ਮੈਂ ਤਾਂ ਕੁੱਟੂਗਾ, ਮੈਂ ਤਾਂ ਹੁਣ ਵੀ ਕੁੱਟੂਗਾ ਇਹਨੂੰ,
ਇਹਨੇ ਮੈਨੂੰ ਫੜ ਕੇ ਠਾਇਆ ਧੱਕੇ ਨਾਲ, ਮੈਨੂੰ ਕਹਿੰਦਾ ਜਾ।
ਹੂੰ।
ਫਿਰ ਹੁਣ ਮੈਂ ਕੀ ਕਰਦੀ
ਮੈਂ ਤਾਂ ਹੁਣ ਵੀ ਕੁੱਟੂਗਾ, ਗਲਤ ਕੰਮ ਕਰੂਗੀ ਤਾਂ ਵੀ ਕੁੱਟੂਗਾ ਮੈਂ ਤਾਂ।
ਤੂੰ ਰੱਖਣੀ ਹੈ ਇਹ?
ਬਈ ਮੈਂ ਰੱਖ ਲੂੰਗਾ, ਸਹੀ ਰਹੂਗੀ ਤਾਂ ਮੈਂ ਰੱਖ ਲੂੰਗਾ।
ਤੂੰ ਰਹਿਣਾ ਇਹਦੇ?
ਬਈ? ਮੈਂ ਤਾਂ ਰਹਿਣ ਨੂੰ ਤਿਆਰ ਆ, ਆਪਦਾ ਘਰ ਵਸਾਉਣ ਨੂੰ ਤਿਆਰ ਆ, ਪਰ ਜਿਹੜੀ ਮੇਰੀ ਇਹਨੇ ਬਦਨਾਮੀ ਕੀਤੀ ਹੈ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ ਦੋਨਾਂ ਨੂੰ?
ਚਾਰ ਸਾਲ ਚਾ
ਚਾਰ ਸਾਲ ਹੋ ਗਏ। ਜਵਾਕ ਆ ਤੁਹਾਡਾ ਇੱਕ?
ਤਿੰਨ ਕੁ ਸਾਲ ਹੋਏ ਆ ਬਈ ਹਜੇ, ਇੱਕ ਹੈਗਾ ਜੀ।
ਜਵਾਕ ਆ ਤੁਹਾਡਾ ਇੱਕ? ਉਹਦਾ ਤਾਂ ਸੋਚ ਲਓ।
ਉਹਦਾ ਸੋਚ ਕੇ ਜਵਾਕ ਮੈਂ ਨਹੀਂ ਦਿੰਦੀ ਤੈਨੂੰ, ਤੂੰ ਕਿਉਂ ਨਹੀਂ ਮੈਨੂੰ ਦਿੰਦਾ ਜਵਾਕ ਮੇਰਾ ਆਹੋ।
ਉਹ ਮੈਂ ਦਿੰਦਾ ਹੀ ਨਹੀਂ ਇਹਨੂੰ ਬਈ, ਤੇ ਬਈ ਉਹਨਾਂ ਹੀ ਮੇਰਾ ਫਿਰ ਉਹ।
ਹਾਂ
ਇਹ ਤੁਹਾਨੂੰ ਪਤਾ ਵੀ ਕਾਨੂੰਨ ਦੇ ਵਿੱਚ, ਕੋਰਟ ਦੇ ਵਿੱਚ ਜੇ ਦੱਸਿਆ ਜਾਊਗਾ, ਕੁੜੀ ਦਾ ਹੱਕ ਹੁੰਦਾ ਮੁੰਡੇ ਤੇ ਜਵਾਕ ਤੇ।
ਬਈ ਯਾਰ ਕਿਹਦਾ ਮਰਜ਼ੀ ਹੋਵੇ ਯਾਰ, ਸਾਡੇ ਪਿੰਡ ਦੇ ਸਰਪੰਚ ਮੈਂਬਰ ਇੰਨਾ ਕਰਦੇ ਆ ਮੇਰਾ, ਉਹ ਉਹਨਾਂ ਨੂੰ ਮੈਂ ਲੈ ਗਿਆ ਧਰਨਾ ਵੀ ਲਾ ਲੂੰਗਾ ਉੱਥੇ
ਹੂੰ। ਅੱਛਾ, ਨਹੀਂ, ਉਹਨਾਂ ਤੋਂ ਹੀ ਰੋਟੀਆਂ ਬਣਵਾ ਲਿਆ ਕਰ ਸਰਪੰਚਾਂ ਤੋਂ ਹੀ ਫਿਰ।
ਤੇ ਬਈ ਯਾਰ ਬਣਵਾ ਲੂੰਗਾ, ਹੁਣ ਵੀ ਦਿੱਤੀਆਂ ਦਿੰਦੇ ਹੀ ਰਹੇ ਹੁਣ ਤਾਈਂ।
ਹੈਂ? ਕਿੰਨਾ ਕੁ ਟਾਈਮ ਤੇਰੀ ਮਾਂ ਤੈਨੂੰ ਰੋਟੀਆਂ ਬਣਾ ਕੇ ਦੇਊਗੀ?
ਬਈ ਯਾਰ
ਤੂੰ ਇਹਨੂੰ ਕੁੱਟਿਆ ਸੀਗਾ ਪਹਿਲਾਂ, ਇਹ ਦੱਸ ਯਾਰ।
ਬਈ ਮੈਂ ਤਾਂ ਹੁਣ ਵੀ ਕੁੱਟੂ ਲੈਣੂ,
ਕਿਉਂ ਹੁਣ ਕਿਉਂ ਲਾ ਹੱਥ?
ਗਲਤ ਕੰਮ ਕਰੂਗੀ ਤਾਂ ਕੁੱਟ ਪਊਗੀ ਬਈ ਯਾਰ।
ਗਲਤ ਕੰਮ ਤੂੰ ਨਹੀਂ ਕੀਤਾ?
ਬਈ ਮੈਂ ਨਾ ਤਾਂ ਅੱਜ ਕੀਤਾ ਹੈ ਤੇ ਇੰਨਾ ਕਿਤਨਾ ਜਮਾਂ ਸੱਚਾ ਲੁੱਚਾ ਬਈ ਮੈਂ।
ਤੂੰ ਸੁੱਚਾ? ਹੂੰ।
ਇਹ ਬਈ ਗੋਲੀਆਂ ਦੀ ਗੱਲ ਕਰਦਾ, ਠੀਕ ਆ, ਮੈਂ ਕੋਰਟ 'ਚ ਜਾਊਂਗੀ ਜੇ ਇਹਦੀ ਆਹੀ ਗੱਲ ਆ। ਹੁਣ ਇਹਨਾਂ ਨੇ ਮੇਰੀ ਐਡੀ ਬਦਨਾਮੀ ਕਰਤੀ, ਠੀਕ ਆ, ਨਾ ਤਾਂ ਮੈਂ ਜੇ ਤਾਂ ਇਹ ਮੈਨੂੰ ਰੱਖਦਾ ਤਾਂ ਵੀ ਬੇਇੱਜ਼ਤੀ ਸਾਡੀ ਦੋਨਾਂ ਪਰਿਵਾਰਾਂ ਦੀ ਹੋ ਗਈ, ਤਾਂ ਵੀ ਲੋਕ ਟਿੱਚਰਾਂ ਕਰਨਗੇ ਵੀ ਖਬਰਾਂ ਸੱਚੀ ਮਾੜੀ ਸੀ। ਜੇ ਮੈਨੂੰ ਨਹੀਂ ਰੱਖਦਾ ਫਿਰ ਤਾਂ ਮੇਰੀ ਜ਼ਿੰਦਗੀ ਜਮਾਂ ਹੀ ਦੁੱਭਰ ਹੋਈ ਪਈ ਆ।
ਤੂੰ ਐਂ ਕਰ, ਤੂੰ ਜਾ ਜਾ ਕਿਹਦੇ ਕੋਲ ਜਾਨੀ ਆ।
ਮੈਂ ਜੇ ਬਈ ਮੈਂ ਕਚਹਿਰੀਆਂ 'ਚ ਜਾਣ ਨੂੰ ਤਿਆਰ ਆ, ਥਾਣੇ, ਠੀਕ ਆ।
ਅੱਛਾ, ਹੁਣ ਤੂੰ ਰੱਖਣਾ ਇਹਨੂੰ ਤੇ ਕੀ ਕਹਿਣਾ ਚਾਹੁੰਦਾ ਤੂੰ?
ਬਈ ਮੈਂ ਰੱਖ ਲੂੰਗਾ ਹਜੇ ਤਾਂ।
ਰੱਖਣਾ ਚਾਹੁੰਦਾ ਇਹਨੂੰ ਕਿ ਨਹੀਂ ਰੱਖਣਾ ਚਾਹੁੰਦਾ?
ਬਈ ਯਾਰ ਰੱਖ ਲੂੰਗਾ ਬਈ ਮੈਂ ਇਹਨੂੰ।
ਤੇ ਇਹਨੂੰ ਕੀ ਕਹਿਣਾ ਚਾਹੁੰਦਾ ਹੁਣ?
ਮੈਂ ਕਹਿੰਦਾ ਬਈ ਗਲਤ ਕੰਮ ਨਾ ਕਰੇਂਗੀ ਤਾਂ ਮੈਂ ਰੱਖ ਲੂੰਗਾ, ਪੁੱਠੇ ਕੰਮਾਂ ਤੋਂ।
ਹੂੰ ਤੂੰ ਕੀ ਕਹਿਨੀ ਹੈ?
ਬਈ ਮੈਂ ਗਲਤੀ ਕੋਈ ਕੀਤੀ ਨਹੀਂ। ਮੈਂ ਕਹਿੰਦੀ ਆ ਵੀ ਇਹ ਗੋਲੀਆਂ ਕਹਿੰਦਾ ਨਾ ਵੀ ਮੇਰੇ ਮਾਪਿਆਂ ਨੂੰ ਪਾਈਆਂ, ਮੈਂ ਕਹਿੰਦੀ ਆ ਵੀ ਇਹ ਟੈਸਟ ਕਰਾ ਲਵੇ, ਜੇ ਉਹਦੇ ਵਿੱਚ ਗੋਲੀਆਂ ਉਹਨਾਂ ਨੂੰ ਪਤਾ, ਡਾਕਟਰਾਂ ਨੇ ਕਹਿਤਾ, ਰਿਪੋਰਟ ਦੇ ਵਿੱਚ ਆ ਗਿਆ ਵੀ ਇਹਨਾਂ ਨੂੰ ਕੋਈ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਸੀ, ਮੈਂ ਮੇਰੇ ਨਾਲ ਜਿਵੇਂ ਮਰਜ਼ੀ ਕਰ ਲੈਣ, ਪਰ ਜਿਹੜੀ ਇਹਨਾਂ ਨੇ ਮੇਰੀ ਨਜਾਇਜ਼ ਉਹ ਕੀਤੀ ਹੈਗੀ ਤੇ ਫਿਰ ਮੈਂ ਇਹਨਾਂ ਨੂੰ ਘੜੀਸੂ ਕੋਰਟ ਕਚਹਿਰੀ ਦੇ ਵਿੱਚ।
ਹੂੰ
ਚੱਲ ਬਈ ਯਾਰ ਮੈਥੋਂ ਗਲਤੀ ਹੋ ਗਈ, ਠੀਕ ਆ।
ਗਲਤੀ ਤਾਂ ਤੇਥੋਂ ਬਹੁਤ ਵੱਡੀ ਹੋਈ ਹੈ, ਕੁੜੀ ਦੀ ਬਦਨਾਮੀ ਕੀਤੀ, ਵੀਡੀਓ ਤੂੰ ਨਹੀਂ ਬਣਾਉਣੀ ਸੀ, ਪਰ ਇਹ ਲੱਖ ਮਾੜੀ ਸੀ ਯਾਰ। ਤੂੰ ਘਰੇ ਬਹਾ ਕੇ ਆਪਦੇ ਸਮਝਾ ਲੈਂਦਾ ਇਹਨੂੰ, ਜਿਹੜੀ ਤੂੰ ਬੇਇੱਜ਼ਤੀ ਕੀਤੀ। ਹੁਣ ਤੂੰ ਰੱਖੇਂਗਾ ਵੀ ਤੇ ਲੋਕਾਂ ਮੂਹਰੇ ਤੇਰਾ ਤਮਾਸ਼ਾ ਵੀ ਬਣ ਗਿਆ, ਤੈਨੂੰ ਪਤਾ।
ਉਹਦਾ ਬਈ ਯਾਰ ਹੁਣ ਪਤਾ ਹੀ ਹੈ ਯਾਰ, ਗਲਤੀ ਹੋ ਗਈ ਬਈ, ਚੱਲ ਯਾਰ।
ਹੁਣ ਤੈਨੂੰ ਵੀ ਗਲਤੀ ਮੰਨਣੀ ਚਾਹੀਦੀ ਹੈ, ਜੇ ਮਾੜਾ ਮੋਟਾ ਤੈਨੂੰ ਲੱਗਦਾ ਵੀ ਗਲਤੀ ਹੈਗੀ ਤੇਰੀ।
ਮੈਂ ਤਾਂ ਬਈ ਹਜੇ ਵੀ ਇੰਨੀ ਗਲਤੀ ਮੇਰੀ ਆਪੇ ਹੀ ਆ, ਮੈਂ ਇਹਨਾਂ ਦੇ ਮਗਰ ਲੱਗ ਕੇ ਉਹਨੂੰ ਰੋਟੀ ਪਾਣੀ ਦਿੰਦੀ ਰਹੀ, ਠੀਕ ਆ, ਵੀ ਮੈਂ ਉਹਨੂੰ ਝਿੜਕਿਆ ਨਹੀਂ।
ਹੂੰ
ਜੇ ਮੈਂ ਉਹਨੂੰ ਕਹਿੰਦੀ ਵੀ ਭਰਾ ਸਾਡੇ ਘਰੇ ਨਾ ਆਇਆ ਕਰ।
ਮਤਲਬ ਤੂੰ ਸੋ ਸੋਚਦੀ ਸੀ ਹੋਰ ਕੁਛ ਤੇ ਹੋ ਬਣ ਗਿਆ ਹੋਰ ਕੁਛ।
ਹਾਂ ਹਾਂ, ਮੈਂ ਤਾਂ ਆਪਦੇ ਜਵਾਕਾਂ ਵਾਂਗੂ ਸਮਝ ਕੇ ਉਹਨੂੰ ਰੋਟੀ ਪਾਣੀ ਫੜਾਉਂਦੀ।
ਸੱਸ ਵੀ ਕਹਿੰਦੇ ਤੈਨੂੰ ਤੰਗ ਕਰਦੀ ਹੁੰਦੀ ਸੀ।
ਸੱਸ ਨੂੰ ਤਾਂ ਜੀ ਮੈਂ ਪਹਿਲੇ ਦਿਨ ਤੋਂ ਹੀ ਨਹੀਂ ਪਸੰਦ, ਤੁਹਾਨੂੰ ਮੈਂ ਦੱਸ ਕੇ ਹੀ ਹਟੀ ਹੈਗੀ, ਉਸੇ ਦਾ ਹੀ ਤਾਂ ਸਾਰਾ ਕੀਤਾ ਕਰਾਇਆ, ਉਹਨੇ ਤਾਂ ਸਾਰਾ ਦਿਮਾਗ ਦੇ ਵਿੱਚ ਇਹਦੇ ਭਰਿਆ ਸੀਗਾ, ਨਹੀਂ ਇਹਦੇ ਤਾਂ ਦਿਮਾਗ 'ਚ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ ਸੀ।
ਹੂੰ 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 ਅੱਛਾ, ਹੁਣ ਤੁਸੀਂ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਹੋਰ ਵੀ ਤੁਹਾਡੇ ਵਰਗੇ ਬਹੁਤ ਮੁੱਦੇ ਹੋਣਗੇ। ਹੁਣ ਤੁਹਾਡਾ ਮੁੱਦਾ ਚੱਲ ਸੁਲਝਾ ਲਿਆ, ਤੁਸੀਂ ਇੱਕ ਦੂਜੇ ਨਾਲ ਰਹਿ ਲਓਗੇ, ਮੈਨੂੰ ਪਤਾ, ਹੁਣ ਤੁਹਾਡੇ ਜਦੋਂ ਗੱਲਬਾਤ ਆਪਾਂ ਕਰ ਲਈ ਹੈ ਨਾ। ਪਰ ਕਈ ਕੁੜੀਆਂ ਆਪਣੇ ਘਰ ਵਾਲਿਆਂ ਨੂੰ ਧੋਖਾ ਵੀ ਦਿੰਦੀਆਂ ਨੇ ਤੇ ਘਰ ਵਾਲੇ ਵੀ ਤੰਗ ਕਰਦੇ ਨੇ, ਤੇ ਇਹਨਾਂ ਨੂੰ ਮਾਵਾਂ ਪਿੱਛੇ ਲੱਗਣਾ ਚਾਹੀਦਾ, ਆਪਣੇ ਸੱਸ ਪਿੱਛੇ ਲੱਗਣਾ ਚਾਹੀਦਾ? ਕੀ ਗੱਲ ਕਹਿਣਾ ਚਾਹੁੰਦੇ ਹੋ ਉਹ ਚੀਜ਼ ਬਾਰੇ?
ਬਈ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਹਨਾ, ਮਾਂ ਆਪਦੀ ਥਾਂ ਗੀ, ਠੀਕ ਆ, ਤੇ ਜਿਹੜੀ ਮਾਂ ਆਪਦੀ ਥਾਂ ਗੀ ਤੇ ਜਿਹੜੇ ਮਤਲਬ ਘਰ ਵਾਲੀ ਹੁੰਦੀ ਆ ਉਹ ਆਪਦੀ ਥਾਂ, ਠੀਕ ਆ।
ਲੱਗੇ ਸਹੀ ਗੱਲ। ਹੂੰ
ਮਾਂ ਦੀ ਵੀ ਸੁਣੋ, ਹੁੰਦਾ ਕਈ ਥਾਵਾਂ ਤੇ ਘਰ ਵਾਲੀਆਂ ਵਾਕਈ ਇਹੋ ਜਿਹਾ ਕੁਛ ਕਰੀ ਜਾਂਦੀਆਂ, ਦੁਨੀਆਂ ਤੇ ਬਹੁਤ ਕੁਛ ਚੱਲੀ ਜਾਂਦਾ, ਪਰ ਐਵੇਂ ਨਜਾਇਜ਼ ਕਿਸੇ ਦੀ ਗੱਲ ਸੁਣ ਕੇ ਆਪਦੀ ਮਾਂ ਮਗਰ ਲੱਗ ਕੇ ਜਾਂ ਕਿਸੇ ਵੀ ਮਗਰ ਲੱਗ ਕੇ ਆਪਦੇ ਰਿਸ਼ਤੇ ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਕਿਉਂਕਿ ਘਰ ਵਾਲੇ ਤੇ ਘਰ ਵਾਲੀ ਦਾ ਰਿਸ਼ਤਾ ਬਹੁਤ ਹੀ ਕੀਮਤੀ ਹੁੰਦਾ ਹਨਾ, ਜੇ ਵਿੱਚ ਵਿਸ਼ਵਾਸ ਹੋਵੇ। ਤੇ ਜੇ ਹੁਣ ਇਹ ਉਹਦੇ ਆਪਦੀ ਮਾਂ ਦੀ ਗੱਲ ਸੁਣ ਕੇ ਮੇਰੇ ਨਾਲ ਕੁੱਟਮਾਰ ਨਾ ਕਰਦਾ, ਇਹਨੇ ਮੇਰੇ ਬਾਰੇ ਇੱਕ ਵਾਰੀ ਮੇਰੇ ਬਾਰੇ ਸੋਚਿਆ ਨਹੀਂ, ਮੇਰੀ ਗੱਲ ਨਹੀਂ ਸੁਣੀ, ਜੇ ਸੁਣ ਲੈਂਦਾ ਤਾਂ ਸਾਡਾ ਜਲੂਸ ਨਾ ਨਿਕਲਦਾ।
ਹੂੰ ਹੂੰ
ਹੁਣ ਚਾਹੇ ਅਸੀਂ ਲੱਖ ਇੱਕ ਦੂਜੇ ਨਾਲ ਰਹਿ ਲਗੇ, ਪਰ ਸਾਡੀ ਜਿਹੜੀ ਬਦਨਾਮੀ ਹੋਈ ਆ ਉਹ ਵਾਪਸ ਨਹੀਂ ਆਉਣੀ।
ਹੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਬਈ ਮੈਂ ਤਾਂ ਐਂ ਕਹਿਣਾ ਚਾਹੁੰਦਾ, ਮਸਲਾ ਗਲਤੀ ਹੋ ਗਈ, ਚੱਲ ਯਾਰ ਕਿਹੜਾ ਕੁ ਹੋਣਾ, ਠੀਕ ਆ ਬਈ। ਅੱਜ ਤੋਂ ਬਾਅਦ ਇਹ ਵੀ ਮੇਰੇ ਨਾਲ ਸਹੀ ਰਵੇ, ਮੈਂ ਵੀ ਸਹੀ ਰਹੂੰਗਾ, ਠੀਕ ਆ ਬਈ। ਤੇ ਆਪਾਂ ਐਂ ਨਹੀਂ ਕਹਿੰਦੇ ਹਨਾ, ਇਹ ਵੀ ਆਪਾਂ ਤਾਂ ਇਹਨੂੰ ਐਂ ਕਹਿੰਦਾ ਆਪਦਾ ਜਵਾਕ ਆ ਨਾ ਤੇਰਾ ਵਧੀਆ, ਇੱਜ਼ਤ ਕਰ, ਮੈਂ ਨੀ ਕਦੇ ਹੋ ਜਾ ਬਈ ਯਾਰ, ਇਹਨੂੰ ਵੀ ਨਹੀਂ ਇਹੋ ਜਿਹਾ ਕੁਛ ਕਰਨਾ ਚਾਹੀਦਾ ਯਾਰ।
ਬਦਨਾਮੀ ਹੋਈ ਹੈ, ਹੋਰ ਪਿੰਡ ਰਹਿਣ ਲੱਗ ਜਾਓ।
ਹੋਰ ਪਿੰਡ ਰਹਿਣ ਲੱਗ ਜਾਂਗੇ ਬਈ ਅਸੀਂ ਹੁਣ।
ਅੱਜ ਜਿਹੜੀ ਤੁਸੀਂ ਇਹ ਵੀਡੀਓ ਵੇਖੀ ਆ, ਇਹਨਾਂ ਦੋਨਾਂ ਦਾ ਸੁਲਝਾ ਆਪਾਂ ਕਰਵਾਤਾ। ਇਹਨਾਂ ਦਾ ਬਹੁਤ ਵੱਡਾ ਰੌਲਾ ਚੱਲ ਰਿਹਾ ਸੀ, ਲੋਕਾਂ ਪਿੱਛੇ ਲੱਗ ਕੇ ਆਪਣਾ ਘਰ ਪੱਟਣ ਨੂੰ ਫਿਰਦੇ ਸੀ, ਹਨਾ। ਪਹਿਲਾਂ ਮੁੰਡੇ ਤੋਂ ਪੁੱਛਿਆ ਗਿਆ, ਫਿਰ ਕੁੜੀ ਤੋਂ ਪੁੱਛਿਆ ਗਿਆ, ਹੁਣ ਇਹਨਾਂ ਨੂੰ ਦੋਨਾਂ ਨੂੰ ਕੈਮਰੇ ਮੂਹਰੇ ਲਿਆਂਦਾ ਗਿਆ। ਕਿਉਂ ਲਿਆਂਦਾ ਗਿਆ? ਕਿਉਂਕਿ ਇਹਨਾਂ ਦਾ ਅੰਡਰਸਟੈਂਡਿੰਗ ਜਿਹੜੀ ਵੀ ਗੱਲਬਾਤ ਆ, ਜੇ ਇਕੱਲੇ ਇਕੱਲੇ ਰਹਿਣਗੇ ਤਾਂ ਟੁੱਟ ਜਾਣਗੇ ਛੇਤੀ, ਜੇ ਇਕੱਠੇ ਹੋਣਗੇ ਤਾਂ ਇੱਕ ਦੂਜੇ ਦੀਆਂ ਗਲਤੀਆਂ ਦਾ ਪਤਾ ਲੱਗੂਗਾ। ਹੁਣ ਮੁੰਡੇ 'ਚ ਵੀ ਗਲਤੀ ਹੈ ਤੇ ਕੁੜੀ 'ਚ ਵੀ ਗਲਤੀ ਹੈ, ਕੁੜੀ 'ਚ ਵੀ ਗਲਤੀ ਹੈ ਥੋੜ੍ਹੀ ਜਿਹੀ, ਮੁੰਡੇ 'ਚ ਵੀ ਗਲਤੀ ਹੈ। ਤੇ ਦੋਨਾਂ ਦੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਦੇ ਵਿੱਚ ਤੁਹਾਨੂੰ ਕਿਵੇਂ ਸਹੀ ਲੱਗਦਾ ਕਿ ਗਲਤ ਲੱਗਦਾ। ਪੰਜਾਬ ਦੀਆਂ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਹੈਗੀਆਂ ਜਿਨ੍ਹਾਂ ਨਾਲ ਇਦਾਂ ਦਾ ਸਿਸਟਮ ਹੁੰਦਾ ਜਾਂ ਮੁੰਡਿਆਂ ਨਾਲ ਇਦਾਂ ਦਾ ਹੁੰਦਾ, ਪਰ ਆਪਣੇ ਪਰਿਵਾਰ ਨੂੰ ਸਮਝਾਓ, ਆਪਣੇ ਪਿਆਰ ਪਰਿਵਾਰ ਨੂੰ ਸਮਝ ਕੇ ਰੱਖੋ, ਨਾ ਆਪਣੀਆਂ ਮਾਵਾਂ ਪਿੱਛੇ ਲੱਗੋ। ਜੇ ਹਾਂ ਕਈ ਹੱਦਾਂ ਤੱਕ ਮਾਂ ਪਿਓ ਦੇ ਪਿੱਛੇ ਲੱਗਣਾ ਵੀ ਚਾਹੀਦਾ, ਪਰ ਕਈ ਥਾਵਾਂ 'ਤੇ ਨਹੀਂ ਵੀ ਲੱਗਣਾ ਚਾਹੀਦਾ। ਲੋਕਾਂ ਮੂਹਰੇ ਤਮਾਸ਼ਾ ਨਾ ਬਣਾਓ, ਆਪਣੇ ਘਰ ਦੀ ਗੱਲ ਆਪਣੇ ਘਰ ਦੇ ਵਿੱਚ ਰੱਖੋ। ਇੱਕ ਕਹਾਵਤ ਤੁਸੀਂ ਸੁਣੀ ਹੋਊਗੀ, ਜੇ ਆਪਾਂ ਰੋਟੀ ਖਾ ਕੇ ਘਰੋਂ ਨਿਕਲਦੇ ਹਾਂ ਤੇ ਆਪਾਂ ਨੂੰ ਲੋਕਾਂ ਨੂੰ ਕੀ ਪਤਾ ਹੁੰਦਾ ਆਪਾਂ ਮੀਟ ਨਾਲ ਰੋਟੀ ਖਾਧੀ ਹੈ ਜਾਂ ਕਿਸੇ ਚਟਨੀ ਨਾਲ ਰੋਟੀ ਖਾਧੀ ਆ। ਇਸ ਕਰਕੇ ਆਪਣੇ ਘਰ ਦੀਆਂ ਗੱਲਾਂ ਨੂੰ ਲੁਕੋ ਕੇ ਰੱਖੋ, ਲੋਕਾਂ ਮੂਹਰੇ ਤਮਾਸ਼ਾ ਨਾ ਬਣਾਓ। ਅੱਜ ਇਹ ਵੀਡੀਓ ਤੁਹਾਨੂੰ ਸਿੱਖਿਆ ਦੇਣ ਵਾਸਤੇ ਬਣਾਈ ਗਈ ਆ। ਧੰਨਵਾਦ।